ਆਤਮਾਨ ਦੀ ਸਰਕਾਰ ਦਾ ਬੇੜਾ ਹੀ ਗਰਕਾ ਬੇੜਾ ਹੀ ਗਰਕਾ ਬੇੜਾ ਹੀ ਗਰਕਾ ਆਤਮਾਨ ਜੀ ਸਰਕਾਰ ਦਾ ਚੀਮਾ ਖੁੱਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਇੱਕ ਵਾਰ ਫੇਰ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆ ਮੋਹ ਸਾਹਮਣੇ ਨਾ ਚੁਣ ਲਈ ਜਿਹੜੀਆਂ ਜ਼ਮੀਨਾਂ ਕਬਜ਼ੇ ਕਰ ਰਹੇ ਆ ਨਜਾਇਜ਼ ਬਿਨਾਂ ਪੈਸੇ ਦਿੱਤੇ ਹੋ ਸੋ ਇੱਕ ਵਾਰ ਫੇਰ ਜਿਹੜਾ ਕਿਸਾਨ ਮੋਹ ਸਾਹਮਣੇ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਇਸ ਵਕਤ ਡੱਕੀਆਂ ਵਾ ਅਗਲੀ ਕਾਰਵਾਈ ਕੀ ਹੁੰਦੀ ਆ ਪ੍ਰਸ਼ਾਸਨ ਭਾਰੀ ਪੁਲਿਸ ਬੰਦ ਲੈ ਕੇ ਜਿਹੜਾ ਆ ਇਥੇ ਪਹੁੰਚਿਆ ਇਨਾ ਬੀਬੀਆਂ ਨੇ ਸਾਡੀ 75 ਸਾਲ ਦੀ ਮਾਤਾ ਆਦਮ ਨਾਲ ਬਹੁਤ ਧੂਕ ਸੀਤ ਕੀਤੀ ਹੈ ਸਵੇਰੇ ਜੈਵਸਨ ਦੀ ਮਾਤਾ ਦੇ ਨਾਲ ਉਹਨੂੰ ਛੱਟ ਵੀ ਲਾਈ ਯਾਰ ਤੇ ਜੈਵਸਨ ਨੂੰ ਘਰ ਤੋਂ ਅਰੈਸਟ ਕਰਕੇ ਧੂਕ ਸੀਤ ਕੁੱਟਿਆ ਵੀ ਬਹੁਤ ਆ ਸੋ ਇਹ ਬਹੁਤ ਅਤ ਨਿੰਦਣਯੋਗ ਗੱਲ ਬਾਤੋ ਭਾਈ ਅ ਅੱਜ ਜੇ ਸਮਾਂ ਰਹਿੰਦਿਆਂ ਨਾ ਉੱਠੇ ਤੇ ਫਿਰ ਇਕੱਲੇ ਇਕੱਲੇ ਨੂੰ ਇਹ ਨਹੀਂ ਗਲਾਏ ਇਕੱਲੇ ਇਕੱਲੇ ਨੂੰ ਜਿਹੜਾ ਵਾ ਇਹ ਘਰਾਂ ਤੋਂ ਘੀਟ ਘੀਟ ਕੇ ਇਸੇ ਤਰ੍ਹਾਂ ਕੁੱਟ ਕੇ ਜ਼ਮੀਨਾਂ ਤੇ ਕਬਜ਼ੇ ਕਰਨਗੇ ਸੋ ਅੱਜ ਬੇਨਤੀ ਆ ਵੀ ਆਓ ਜਾਗੋ ਆ ਵੇਖੋ ਛੋਟੇ ਛੋਟੇ ਬੱਚੇ ਵੀ ਸਾਡੇ ਨਾਲ ਯੋਦੇ ਆਹ ਵੇਖੋ ਅੱਜ ਅੱਜ ਜੰਗ ਜਿਹੜੀ ਆ ਇਹ ਆਂਦੇ ਆ ਨਾ ਲੋਕ ਅਵੇਰ ਨਹੀਂ ਹੋ ਰਹੇ ਮੈਂ ਕਹਿੰਦਾ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਬੱਚਿਆਂ ਤੱਕ ਪਤਾ ਲੱਗ ਗਿਆ ਕਿ ਸਾਡੀਆਂ ਜ਼ਮੀਨਾਂ ਜਾ ਰਹੀਆਂ ਜੇ ਪਿਛਲੇ ਦਿਨੀ ਤਿੰਨ ਮਹੀਨੇ ਦਾ ਬੱਚਾ ਵੀ ਇਸ ਜ਼ਾਲਮ ਸਰਕਾਰ ਨੇ ਜੇਲ੍ਹ ਦੇ ਵਿੱਚ ਜਿਹੜਾ ਬੰਦ ਕੀਤਾ ਸੀ ਪਰ ਡਰਦੇ ਨਹੀਂ ਅਸੀਂ ਇਹ ਸਾਡੇ ਯੋਧੇ ਆ ਬੱਚੇ ਵੇਖੋ ਆ ਬੱਚੇ ਸਾਡੇ ਨਾਲ ਅੱਜ ਆਪਣੀਆਂ ਜ਼ਮੀਨਾਂ ਨੂੰ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਸਾਡੀਆਂ ਭੈਣਾਂ ਵੀ ਸਾਡੀਆਂ ਮਾਵਾਂ ਵੀ ਸਾਰੇ ਸਾਡੇ ਨਾਲ ਜਿਹੜੇ ਆ ਇਹ ਮੋੜੇ ਨਾਲ ਮੋੜਾ ਜੋੜ ਕੇ ਜਿਹੜੇ ਆ ਖੜੇ ਆ ਸੋ ਸਰਕਾਰ ਕਿੰਨਾ ਜ਼ੁਲਮ ਕਰਦੀ ਆ ਉਹ ਕਹਿੰਦੇ ਹੁੰਦੇ ਨਾ ਦੇਖ ਲੇਂਗੇ ਜ਼ੋਰ ਕਿਤਨਾ ਬਾਜੂਏ ਕਾਤਲ ਮੇ ਹੈ ਸਰ ਫਰੋਸੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਆ ਸੋ ਮਰਨ ਦੀ ਅਸੀਂ ਵੀ ਆ ਤੱਕ ਕੇ ਆਏ ਆ ਵੀ ਆਪਣੀਆਂ ਜ਼ਮੀਨਾਂ ਵਾਸਤੇ ਮਰਨਾ ਵੀ ਪਿਆ ਤੇ ਭਾਈ ਮਰਾਂਗੇ ਕਿਉਂਕਿ ਜ਼ਮੀਨਾਂ ਹਮੇਸ਼ਾ ਸਿਰ ਮੰਗਦੀਆਂ ਜਿਹੜਾ ਸਿਰ ਦੇਊਗਾ ਜ਼ਮੀਨਾਂ ਉਹਨਾਂ ਦੇ ਕੋਲ ਰਹਿਣੀਆਂ ਭਲੇ ਮਾਨਸ ਬੰਦੇ ਦੇ ਕੋਲ ਜ਼ਮੀਨਾਂ ਨਹੀਂ ਰਹਿੰਦੀਆਂ ਹੁੰਦੀਆਂ ਇਹ ਹਮੇਸ਼ਾ ਜਿਹੜਾ ਧੁਰ ਤੋਂ ਚਲਦੀ ਆਈ ਆ ਕੀ ਕਰ ਰਹੇ ਆ ਇਸ ਵਕਤ ਖੜੇ ਆ ਚੀਮਾ ਖੁੱਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਪਿੰਡ ਚੀਮਾ ਖੁੱਡੀ ਜਿੱਥੇ ਬਾਰ ਬਾਰ ਜਿਹੜਾ ਵਾਪਸ ਪ੍ਰਸ਼ਾਸਨ ਤਸ਼ੱਦਦ ਕਰ ਰਿਹਾ ਨੈਸ਼ਨਲ ਹਾਈਵੇ ਦੇ ਕਹਿਣ ਤੇ ਬੀਜੇਪੀ ਦੇ ਕਹਿਣ ਤੇ ਅੱਜ ਤੁਸੀਂ ਦੇਖ ਸਕਦੇ ਹੋ ਸੈਂਕੜੇ ਪੁਲਸ ਕਰਮਚਾਰੀ ਜਿਹੜੇ ਆ ਫੇਰ ਇੱਥੇ ਅੱਜ ਸਵੇਰ ਤੋਂ ਬਿਨਾ ਆ ਜਿਹੜੀਆਂ ਜ਼ਮੀਨਾਂ ਵਾ ਨਾ ਆ ਜੇ ਜ਼ਮੀਨਾਂ ਤੁਸੀਂ ਇਹਨਾਂ ਦਾ ਇੱਕ ਵੀ ਰੁਪਈਆ ਜਿਹੜਾ ਕਿਸਾਨਾਂ ਨੂੰ ਜਿਹੜਾ ਵਾ ਉਹ ਨਹੀਂ ਦਿੱਤਾ ਗਿਆ ਲੋਕਾਂ ਦੇ ਘਰਾਂ ਦੇ ਪੈਸੇ ਆ ਡਿਊਬਲਾਂ ਦੇ ਪੈਸੇ ਆ ਬਹੁਤ ਸਾਰਾ ਅਜੇ ਕੰਮ ਲੋਕਾਂ ਦਾ ਪਰ ਪੈਸਾ ਕੋਈ ਨਹੀਂ ਦਿੱਤਾ ਜਾ ਰਿਹਾ ਤੇ ਬਾਹਰ ਜਿਹੜਾ ਵਾ ਤੇ ਸੱਦਤ ਕਰਕੇ ਅੱਜ ਬੀਜੇ ਹੋਏ ਝੋਨੇ ਵਾਕੇ ਫਸਲਾਂ ਵਾਕੇ ਜਿਹੜਾ ਵਾ ਆ ਤੁਸੀਂ ਪਿਛਲੇ ਬੰਨੇ ਕਦੂ ਕੀਤਾ ਵੇਖ ਲਓ ਉਦੋਂ ਪਿਛਲੇ ਬੰਨੇ ਝੋਨੇ ਲੱਗੇ ਆ ਤੇ ਬਾਰ-ਬਾਰ ਇਹਨਾਂ ਨੂੰ ਜਿਹੜਾ ਵਾ ਉਹ ਤਬਾਹ ਕੀਤਾ ਜਾ ਰਿਹਾ ਲੋਕਾਂ ਦੀ ਮੈਂ ਸਾਹ ਬੋਲਣਾ ਵੀ ਨਸਲ ਕੁਸੀ ਜਿਹੜੀ ਆ ਪੰਜਾਬ ਦੀ ਜਿਹੜੀ ਕੀਤੀ ਜਾ ਰਹੀ ਕਿਸਾਨਾਂ ਨੂੰ ਮਾਰ ਕੇ ਇੱਕ ਬੰਨੇ ਲੁਧਿਆਣੇ ਦੇ ਵਿੱਚ 24000 ਕਿਲਾ ਜਿਹੜਾ ਵਕਵਾਇਰ ਕੀਤਾ ਜਾ ਰਿਹਾ ਫਿਰ 13000 ਕਿਲਾ ਹੋਰ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਰਬਨ ਸਟੇਟਾਂ ਦੇ ਨਾਂ ਤੇ ਅਕਵਾਇਰ ਕੀਤਾ ਜਾ ਰਿਹਾ ਸੋ ਇਹ ਉੱਥੇ ਤੇ ਸਰਕਾਰ ਕਹਿ ਰਹੀ ਵੀ ਤੁਹਾਨੂੰ ਜਿਹੜੇ ਮੁਆਵਜ਼ੇ ਬੜੇ ਦਿੱਤੇ ਜਾਣਗੇ ਇੱਥੇ ਕੀ ਆ ਇੱਥੇ 1 ਕਰੋੜ 18 ਲੱਖ ਰੁਪਏ ਪਹਿਲਾਂ ਡੀਸੀ ਗਵਾਸਪੁਰ ਨੇ ਮੰਨਿਆ ਤੇ 2023 ਦੇ ਵਿੱਚ ਤੇ ਫਿਰ 90 ਲੱਖ ਆ ਗਿਆ ਫਿਰ 80 ਲੱਖ ਆ ਗਿਆ 76 ਲੱਖ ਆ ਗਿਆ ਫਿਰ 65 66 ਆ ਗਿਆ 55 ਆ ਗਿਆ ਤੇ ਅੱਜ 332 ਲੱਖ ਰੁਪਏ ਦੇ ਨਾਲ ਲੋਕਾਂ ਨੂੰ ਕਹਿੰਦੇ ਆ ਪੈਸੇ ਲੈ ਲਓ ਨਹੀਂ ਤਾਂ ਤੁਹਾਨੂੰ ਕੁੱਟ ਕੇ ਮਾਰ ਕੇ ਜਿਹੜਾ ਵਾ ਇਹ ਜ਼ਮੀਨਾਂ ਤੇ ਕਬਜ਼ੇ ਕਰ ਲਾਂਗੇ ਅੱਜ ਸਵੇਰੇ ਅਜੈਬ ਸਿੰਘ ਚੀਮਾ ਖੁੱਡੀ ਦੇ ਘਰ ਆਣ ਕੇ ਪੁਲਿਸ ਨੇ ਉਹਨੂੰ ਜਿਹੜਾ ਵਾ ਕੁੱਟਿਆ ਮਾਰਿਆ ਉਹਨਾਂ ਦੇ ਜ਼ਮੀਨ ਤੇ ਕਬਜ਼ਾ ਕੀਤਾ ਉਹਦੀ ਮਾਤਾ ਬੈਠੀ ਤੇ 76 75 ਸਾਲ ਦੀ ਉਹਨੂੰ ਵੀ ਧੂਕ ਸੀਟ ਸਾਡੀਆਂ ਬੱਚੀਆਂ ਨੇ ਕੀਤੀਆਂ ਬੱਚਿਆਂ ਭਾਵੇਂ ਸਾਡੀਆਂ ਹੀ ਆ ਪਰ ਸਰਕਾਰ ਦੇ ਕਹਿਣ ਤੇ ਇਹਨਾਂ ਨੇ ਇਹਨਾਂ ਤੇ ਤਸ਼ੱਦਦ ਉਹਦੇ ਕੀਤਾ ਮਾਤਾ ਦੇ ਉਹਦੇ ਹੱਥ ਤੇ ਛੱਟ ਵੀ ਲੱਗੀ ਆ ਧੂਕ ਸੀਟ ਇਹ ਨਹੀਂ ਬੇਇੱਜ਼ਤੀ ਕੀਤੀ ਗਈ ਆ ਕੀ ਗੱਲ ਸਾਡੀ ਬੇਇੱਜ਼ਤੀ ਕਿਉਂ ਕੀਤੀ ਜਾ ਰਹੀ ਆ ਅਸੀਂ ਜ਼ਮੀਨਾਂ ਦੇ ਮਾਲਕ ਤੇ ਸਾਡੀ ਜ਼ਮੀਨ ਤੇ ਕਬਜ਼ਾ ਧੱਕੇ ਨਾ ਕਰਨ ਤੇ ਸਾਡੀਆਂ ਬੱਚੀਆਂ ਸਾਡੇ ਭਰਾ ਸਾਡੇ ਪੁੱਤ ਭਤੀਜਿਆਂ ਕੋ ਸਾਨੀਆਂ ਪੱਗਾ ਲਵਾਉਣ ਇਹ ਸਰਕਾਰ ਦੀ ਨੀਤੀ ਨੂੰ ਸਮਝਣਾ ਪੈਣਾ ਲੋਕਾਂ ਨੂੰ ਸਮਝਣਾ ਪੈਣਾ ਇਹ ਆਮ ਆਦਮੀ ਪਾਰਟੀ ਕੀ ਕਰ ਰਹੀ ਆ ਭਰਾਓ ਜੇ ਤੁਸੀਂ ਨਾ ਜਾਗੇ ਤੇ ਕੱਲੇ ਕੱਲੇ ਦੇ ਬੋਦਿਆਂ ਫੜ-ਫੜ ਕੇ ਜੇ ਨਾ ਜੁੱਤੀ ਫੇਰ-ਫੇਰ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਨਾ ਤੇ ਨਾ ਵਟਾਲੋ ਤਾਂ ਤੁਸੀਂ ਫੇਰ ਕਹੋਗੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਕਹਿੰਦੇ ਹੁੰਦੇ ਸੀ ਕਿ ਐਦਾਂ ਹੋਣਾ ਵਾ ਅੱਜ ਤੋਂ 20 ਸਾਲ ਪਹਿਲਾਂ ਪੰਨੂ ਸਾਹਿਬ ਨੇ ਕਹਿਤਾ ਏ ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲ ਨਹੀਂ ਰਹਿਣੀਆਂ ਪਰ ਕੋਈ ਨਹੀਂ ਮੰਨਦਾ ਅੱਜ ਤੁਹਾਡੀਆਂ ਅੱਖਾਂ ਸਾਹਮਣੇ ਜਿਹੜਾ ਦ੍ਰਿਸ਼ ਜਿਹੜਾ ਆ ਗਿਆ ਤੁਹਾਡੀਆਂ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਇਹ ਜ਼ਮੀਨਾਂ ਉਹ ਕਹਿੰਦੇ ਹੁੰਦੇ ਸਿੱਖ ਨੂੰ ਕੋਈ ਮਾਰ ਨਹੀਂ ਸਕਦਾ ਸਿੱਖ ਨੂੰ ਮਾਰੂ ਤੇ ਸਿੱਖ ਮਾਰੂ ਅੱਜ ਸਾਡੇ ਭਰਾਵਾਂ ਨੂੰ ਸਾਡੇ ਅੱਗੇ ਇਹ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਨਾਲ ਜਿਹੜਾ ਅਗਲੇ ਬੰਨੇ ਕਰਕੇ ਤੇ ਸਾਨੂੰ ਜਿਹੜਾ ਮਾਰ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਿਹਾ ਸੋ ਅਸੀਂ ਬਿਲਕੁਲ ਚੇਤਾਵਨੀ ਹੈ ਸਰਕਾਰ ਨੂੰ ਜਿੰਨਾ ਸੇ ਸਾਡੇ ਸਾਹਾਂ ਦੇ ਵਿੱਚ ਸਾਹ ਆ ਉਹਨਾਂ 'ਚ ਲੜਦੇ ਰਵਾਂਗੇ ਇਹ ਜ਼ਮੀਨਾਂ ਰਾਤੋਂ ਰਾਤ ਨਹੀਂ ਤੁਸੀਂ ਸੜਕ ਬਣਾ ਜਾਣੀ ਲੜਦੇ ਰਵਾਂਗੇ ਐਂਡ ਤੱਕ ਲੜਦੇ ਰਵਾਂਗੇ ਆਪਣੇ ਜਿਹੜੇ ਆ ਸਹੀ ਮੁਆਵਜ਼ੇ ਉਹ ਲੈ ਕੇ ਫਿਰ ਉਹਨਾਂ ਚਿਰ ਜ਼ਮੀਨਾਂ ਦੇਵਾਂਗੇ ਨਹੀਂ ਤੇ ਨਹੀਂ ਲਗਾਤਾਰ ਲੜਦੇ ਰਵਾਂਗੇ ਜੇਲ੍ਹਾਂ ਅੱਗੇ ਤਿੰਨ ਚਾਰ ਵਾਰੀ ਚੇਲ੍ਹਾਂ ਚੱਲ ਗਿਆ ਨਾ ਹੋਰ ਚੱਲ ਜਾਾਂਗੇ ਜਿੰਨੀ ਵਾਰ ਮਰਜੀ ਸਰਕਾਰ ਦੇ ਕੋਲ ਹੈ ਕੀ ਆ ਜੇਲ੍ਹਾਂ ਤੋਂ ਸਵਾਏ ਕੁਛ ਨਹੀਂ ਪਰਚਾ ਜੇਲ੍ਹਾਂ ਗੋਲੀ ਨਹੀਂ ਮਾਰ ਸਕਦੇ ਮਾਰ ਵੀ ਦੇਣਗੇ ਤੇ ਅਸੀਂ ਉਹ ਵੀ ਖਾਣ ਲਈ ਤਿਆਰ ਆ ਸੋ ਭਾਈ ਇਹ ਜ਼ਮੀਨ ਸਾਡੀ ਮਾਂ ਮਾਤਾ ਧਰਤੀ ਮਾਤਾ ਵਾ ਇਹਦੇ ਵਾਸਤੇ ਅਸੀਂ ਕੁਝ ਵੀ ਕਰ ਸਕਦੇ ਆ ਲੜ ਸਕਦੇ ਆ ਮਰ ਸਕਦੇ ਆ ਸੋ ਅੱਜ ਇਹਨਾਂ ਦਾ ਕੰਮ ਅਜੇ ਢੱਕਿਆ ਇਹ ਆਪਣੀ ਕਾਰਵਾਈ ਕੀ ਕਰਦੇ ਆ ਇਹ ਬਹਿਨੇ ਆ ਕੀ ਕਰਦੇ ਆ ਅਸੀਂ ਆਪਣੀ ਪੂਰੀ ਤਿਆਰੀ ਦੇ ਵਿੱਚ ਬੈਠੇ ਆ ਮਰਨ ਵਾਸਤੇ ਵੀ ਤਿਆਰ ਆ ਲੜਨ ਵਾਸਤੇ ਵੀ ਤਿਆਰ ਆ ਜਿੱਦਾਂ ਵੀ ਆ ਨਿਹੱਤੇ ਆ ਲੜਾਂਗੇ ਐ ਸਹਜ ਨਾਲ ਲੜਾਂਗੇ ਸਾਰੇ ਬੰਦੇ ਜਿਹੜਾ ਆਰਬਿਟਰੇਟਰ ਆ ਉਹ ਬਹਾਲ ਹੋ ਗਿਆ ਜਿਹੜਾ ਹੁਕਮ ਕੱਲ ਪਰਸੋਂ ਦਾ ਆਇਆ ਵੀ ਆਪੋ ਆਪਣੇ ਆਧਾਰ ਕਾਰਡ ਤੇ ਜਮੋਬੰਦੀ ਜਿਹੜੀ ਆ ਜ਼ਮੀਨ ਵਾਲੀ ਆ ਉਹ ਸਾਰੇ ਬੰਦੇ ਦੇਣਗੇ ਤੇ ਪਟਵਾਰੀ ਖੁਦ ਪਿੰਡ ਦੇ ਵਿੱਚ ਆਊਗਾ ਇਹ ਫੈਸਲਾ ਲਿਆ ਗਿਆ ਅੱਛਾ ਭਾਈ ਪਿਛਲੇ 6-7 ਦਿਨਾਂ ਤੋਂ ਇੱਕ ਪਟਵਾਰੀ ਆ ਬੋ ਨਹੀਂ ਆਇਆ ਸਾਡੇ ਪਿੰਡ ਪਰ ਅੱਜ ਦਿਨ ਚੜਦੇ ਨੂੰ ਔਰ ਐਸਡੀਐਮ ਨੂੰ ਵੀ ਫੋਨ ਕੀਤਾ ਅੱਜ ਆ ਪ੍ਰਸ਼ਾਸਨ ਨੂੰ ਲਿਆਉਣ ਲਈ ਦੇਖ ਲਓ ਸਾਰਾ ਕੰਮ ਜਿਹੜਾ ਉਹ ਲੁਕਵੇਂ ਰੂਪ ਦੇ ਵਿੱਚ ਹੋ ਰਿਹਾ ਇਹ ਦਸ਼ਾ ਵਾ ਸਰਕਾਰ ਦੀ ਪੁਲਿਸ ਪ੍ਰਸ਼ਾਸਨ ਨੂੰ ਵਰਤ ਕੇ ਤੇ ਕਾਰਪੋਰੇਟ ਨੂੰ ਫਾਇਦਾ ਦਿਵਾਉਣਾ ਤੇ ਲੁਕਵੇਂ ਰੂਪ ਦੇ ਵਿੱਚ ਆਪਣੇ ਵੈਦਿਆਂ ਤੋਂ ਮੁਕਰਨਾ ਇਹ ਸਰਕਾਰ ਦੀ ਫਿਤਰਤ ਬਣ ਗਈ ਆ ਜਿਹੜੇ ਤੁਸੀਂ ਲੋਕ ਆ ਬਾਰ-ਬਾਰ ਕਾਲੀ ਕਾਂਗਰਸ ਆਮ ਖਾਸ ਭਾਜਪੀ ਦੇ ਵਗਰ ਦੌੜਦੇ ਚੋ ਅੱਜ ਦੇਸ਼ ਦੀ ਵੱਡੀ ਹਾਕਮ ਤੇਰੇ ਬੀਜੇਪੀ ਕੀ ਪੰਜਾਬ ਦੇ ਵਿੱਚ ਬੀਜੇਪੀ ਵਾਲੇ ਲੋਕਾਂ ਦੀਆਂ ਜ਼ਮੀਨਾਂ ਨਹੀਂ ਕੀ ਕਾਂਗਰਸ ਦੀਆਂ ਜ਼ਮੀਨਾਂ ਨਹੀਂ ਕੀ ਅਕਾਲੀਆਂ ਦੀਆਂ ਜ਼ਮੀਨਾਂ ਨਹੀਂ ਆ ਜਿਹੜੇ ਆਮ ਖਾਸ ਦੇ ਛੇਤੇ ਆ ਕੀ ਇਹਨਾਂ ਦੀਆਂ ਜ਼ਮੀਨਾਂ ਨਹੀਂ ਇਹ ਤੁਸੀਂ ਦੇਖ ਲਓ ਵੀ ਤੁਹਾਡਾ ਕੌਣ ਹਮਦਰਦੀ ਆ ਇਹ ਦਸ਼ਾਵਾ ਔਰ ਅਹੀਂ ਉਹ ਵਲੇ ਸ਼੍ਰੀਕੇ ਤੌਰ ਤੇ ਪੱਗਾਂ ਬੰਨ ਲੈਣੀਆਂ ਜਦੋਂ ਇਹ ਵੋਟਾਂ ਵਾਲਾ ਟਾਈਮ ਹੁੰਦਾ ਲੁਗੋਟਾ ਕਰ ਲੈਂਦੇ ਪੰਜਾਬੀ ਉਦੋਂ ਲੁਗੋਟਾ ਕਸ ਲੈਣੇ ਆ ਅੱਜ ਇੱਕ ਵੀ ਇੱਕ ਵੀ ਰਾਜਨੀਤੀ ਤੇਰਾ ਤੁਹਾਡੇ ਅੱਖ ਚ ਖਲੋਤੀ ਆ ਉਹ ਗੱਲ ਕਰ ਸਕਦੇ ਜੋ ਉਸ ਤੋਂ ਅੱਗੇ ਸਾਡਾ ਸਾਥ ਮਾਣਾ ਸਾਡੀ ਕੋਈ ਪੰਥਕ ਤੇਰਾ ਜਿੰਨੇ ਤੁਹਾਡੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਹੋਵੇ ਸ਼ੰਭੂ ਤੁਸੀਂ ਵੇਖ ਲਿਆ ਇੱਕ ਬਾਬਾ ਨੇ ਲੰਗਰ ਲੈ ਕੇ ਗਿਆ ਕੱਲਾ ਇੱਥੇ ਖੋਣ ਗਿਆ ਜਥੇਬੰਦੀ ਕੋ ਲੋਕਾਂ ਦੀ 2.5 ਬੋਰੀਆਂ ਮੇਰੇ ਇੱਕ ਨਾਰਮਲ ਕਿਸਾਨ ਕੋਲੋਂ ਮੈਨੂੰ ਦੇਣੀਆਂ ਪਈਆਂ ਸ਼ਰਮੋ ਸ਼ਰਮੀ ਹਰ ਕਿਸਾਨ ਦੀ ਇਹ ਹਾਲਾਤ ਆ